ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਮਾਂ-ਬਾਪ ਦੇ ਜਾਣ ਪਿੱਛੋਂ ਭਰਾ ਭਰਜਾਈ ਦਾ ਸਹਾਰਾ ਵਾਲੀ ਕਹਾਣੀ ਦਾ ਭਾਗ ਦੂਜਾ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਭਾਗ ਨੂੰ ਵੀ ਪੂਰਾ ਐਂਡ ਤੱਕ ਜ਼ਰੂਰ ਸੁਣੋਗੇ ਤੇ ਜਿਸ ਨੇ ਵੀ ਸਾਡੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਤੋਂ ਜਲਦੀ ਜਾ ਕੇ ਸਬਸਕ੍ਰਾਈਬ ਕਰ ਦਵੋ। ਸ਼ੁਰੂ ਕਰਦੇ ਹਾਂ ਕਹਾਣੀ ਦਾ ਦੂਜਾ ਭਾਗ। ਰਮਨਦੀਪ, ਉਸਨੇ ਹੌਲੀ ਜਿਹੀ ਆਵਾਜ਼ 'ਚ ਆਖਿਆ, "ਭਰਾ ਜੀ, ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ ਚਾਹੁੰਦੀ ਹਾਂ। ਕੋਈ ਛੋਟੀ ਮੋਟਾ ਕੰਮ ਹੀ ਕਰ ਲਵਾਂ ਤਾਂ ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾਵਾਂਗੀ।" ਗੁਰਦੇਵ ਨੇ ਹੌਲੀ ਜਿਹੀ ਮੁਸਕਰਾ ਕੇ ਆਖਿਆ, "ਕਰ ਲੈ ਭੈਣਾ, ਜਿਹੜਾ ਤੇਰਾ ਮਨ ਕਰਦਾ ਏ, ਪਰ ਰਮਨਦੀਪ ਨੂੰ ਪਹਿਲਾਂ ਦੱਸ ਦੇਈਂ।" ਕਿਰਨ ਨੂੰ ਪਤਾ ਸੀ ਕਿ ਇਹ ਰਸਤਾ ਆਸਾਨ ਨਹੀਂ ਹੋਵੇਗਾ। ਬਹੁਤ ਸਾਰੀਆਂ ਰੁਕਾਵਟਾਂ ਆਉਣਗੀਆਂ ਉਸਦੇ ਰਸਤੇ ਵਿੱਚ, ਪਰ ਉਹ ਹਾਰੀ ਨਹੀਂ। ਸਵੇਰੇ ਜਦ ਰਮਨਦੀਪ ਨੇ ਕਿਰਨ ਨੂੰ ਚਾਹ ਬਣਾਉਂਦੇ ਵੇਖਿਆ ਤਾਂ ਆਖ ਪਈ, "ਤੈਨੂੰ ਹੋਰ ਕੋਈ ਕੰਮ ਨਹੀਂ ਆਉਂਦਾ? ਬੈੱਡ ਸਾਈਡ ਰਸੋਈ, ਜਾਂ ਇੱਥੇ ਵੀ ਰਾਣੀ ਬਣੀ ਰਹਿੰਦੀ ਏਂ?" ਕਿਰਨ ਨੇ ਸ਼ਾਂਤ ਲਹਿਜੇ ਜਵਾਬ ਦਿੱਤਾ, "ਭਾਬੀ, ਮੈਂ ਸੋਚਿਆ ਥੋੜ੍ਹਾ ਜਿਹਾ ਕੰਮ ਕਰ ਲਵਾਂ, ਪਰ ਤੁਸੀਂ ਚਾਹੋ ਤਾਂ ਨਾ ਕਰਾਂ।" ਰਮਨਦੀਪ ਹੱਸ ਪਈ, ਪਰ ਉਸ ਹਾਸੇ ਪਿੱਛੇ ਤਾਅਨੇ ਲੁਕੇ ਹੋਏ ਸੀ। "ਹਾਂ, ਕੰਮ ਕਰ ਲੈ, ਪਰ ਘਰ ਦੇ ਕੰਮ ਪਹਿਲਾਂ ਪੂਰੇ ਹੋਣੇ ਚਾਹੀਦੇ ਨੇ।" ਕਿਰਨ ਨੇ ਆਪਣੇ ਆਪ ਨੂੰ ਇੱਕ ਦੂਜੀ ਕਿਰਨ ਨੂੰ ਜਨਮ ਦਿੱਤਾ। ਉਹ ਗਰੀਬ ਪਰਿਵਾਰ ਤੋਂ ਸੀ, ਪਰ ਉਸਦੀ ਸੋਚ ਅਮੀਰ ਸੀ। ਉਹ ਹੌਲੀ-ਹੌਲੀ ਨਵੀਂ ਜ਼ਿੰਦਗੀ ਵੱਲ ਪੈਰ ਵਧਾ ਰਹੀ ਸੀ। ਗੁਰਦੇਵ ਨੇ ਇੱਕ ਦਿਨ ਨਜ਼ਦੀਕੀ ਕੰਪਿਊਟਰ ਸੈਂਟਰ ਵਿੱਚ ਪੁੱਛ-ਤਾਛ ਕਰਕੇ ਕਿਰਨ ਲਈ ਇੱਕ ਛੋਟਾ ਜਿਹਾ ਕੋਰਸ ਲੈ ਦਿੱਤਾ। ਕਿਰਨ ਹਫ਼ਤੇ ਵਿੱਚ 4 ਕੁ ਦਿਨ ਉੱਥੇ ਜਾਂਦੀ ਸੀ। ਉਸਨੂੰ ਹਰ ਕੰਮ ਤੋਂ ਪਹਿਲਾਂ ਘਰ ਦਾ ਕੰਮ ਕਰਨਾ ਪੈਂਦਾ ਸੀ, ਤਾਂ ਜੋ ਰਮਨਦੀਪ ਨੂੰ ਕਦੇ ਵੀ ਉਸ 'ਤੇ ਉਂਗਲੀ ਉਠਾਉਣ ਦਾ ਮੌਕਾ ਨਾ ਮਿਲੇ। ਕਲਾਸ 'ਚ ਜਾ ਕੇ ਉਸਨੂੰ ਇੱਕ ਨਵਾਂ ਵਿਸ਼ਾ ਮਿਲਿਆ, ਸਹਿਯੋਗੀ ਸਿੱਖਿਆਰਥੀ। ਇੱਕ ਗੁਰੂ ਜੋ ਹੌਸਲਾ ਦਿੰਦੇ ਹਨ ਅਤੇ ਇੱਕ ਆਤਮ-ਵਿਸ਼ਵਾਸ ਜੋ ਉਹਦੇ ਵਿੱਚ ਹੁਣ ਵਧ ਰਿਹਾ ਸੀ। ਉਸਦਾ ਅਧਿਆਪਕ ਕਹਿੰਦਾ, "ਕਿਰਨ, ਤੂੰ ਬਹੁਤ ਹੀ ਤੇਜ਼ ਅਤੇ ਮਿਹਨਤੀ ਕੁੜੀ ਏਂ। ਕਿਸੇ ਵੀ ਜ਼ਿੰਦਗੀ ਦੀ ਰੁਕਾਵਟ ਨੇ ਤੈਨੂੰ ਰੋਕਿਆ ਨਹੀਂ।" ਪਰ ਰਮਨਦੀਪ ਨੂੰ ਇਹ ਸਭ ਕਦੇ ਵੀ ਪਸੰਦ ਨਹੀਂ ਸੀ ਆਉਂਦਾ। ਉਸ ਨੂੰ ਕਿਰਨ ਤੋਂ ਹਮੇਸ਼ਾ ਹੀ ਚਿੜ ਮੱਚਦੀ ਰਹਿੰਦੀ ਸੀ। ਉਹ ਗੁਰਦੇਵ ਕੋਲ ਬੈਠ ਕੇ ਕਹਿੰਦੀ, "ਤੇਰੀ ਭੈਣ ਤਾਂ ਹੁਣ ਮਾਡਰਨ ਹੋ ਗਈ ਏ। ਚਲੋ ਭਲਾ, ਹੁਣ ਬਾਹਰ ਵੀ ਜਾਣ ਲੱਗ ਪਈ ਏ। ਕੱਲ੍ਹ ਨੂੰ ਜੇ ਕੋਈ ਉਲਟ-ਪੁਲਟ ਹੋ ਗਿਆ ਤਾਂ ਫਿਰ ਕੌਣ ਜ਼ਿੰਮੇਵਾਰ ਹੋਵੇਗਾ?" ਗੁਰਦੇਵ ਨੇ ਗੰਭੀਰ ਹੋ ਕੇ ਆਖਿਆ, "ਕਿਰਨ ਮਿਹਨਤ ਕਰ ਰਹੀ ਏ, ਆਪਾਂ ਉਸਨੂੰ ਉਸਦਾ ਸਹਿਯੋਗ ਦੇਣਾ ਚਾਹੀਦਾ ਹੈ।" ਰਮਨਦੀਪ ਨੇ ਮਨ ਵਿੱਚ ਫੈਸਲਾ ਕਰ ਲਿਆ ਕਿ ਉਹ ਹੁਣ ਕਿਰਨ ਲਈ ਜੀਵਨ ਆਸਾਨ ਨਹੀਂ ਬਣਨ ਦੇਵੇਗੀ।
ਇੱਕ ਸ਼ਾਮ ਜਦ ਕਿਰਨ ਡਾਇਰੀ ਲਿਖ ਰਹੀ ਸੀ ਤਾਂ ਉਸਨੇ ਲਿਖਿਆ, "ਮੇਰੇ ਹਾਲਾਤ ਮੇਰੀ ਕਮੀਜ਼ ਵਰਗੇ ਨੇ, ਪੁਰਾਣੇ ਤੇ ਮੈਲੇ। ਪਰ ਮੇਰੀ ਸੋਚ ਹੁਣ ਪਹਿਲੇ ਵਰਗੀ ਨਹੀਂ ਰਹੀ। ਹੁਣ ਮੇਰੀ ਸੋਚ ਮਜ਼ਬੂਤ, ਉੱਚੀ ਤੇ ਗੰਭੀਰ ਹੋ ਗਈ ਹੈ।" ਉਸਨੇ ਆਪਣਾ ਪੁਰਾਣਾ ਸੁਪਨਾ ਦੁਬਾਰਾ ਲਿਖਿਆ, "ਮੈਂ ਆਪਣਾ ਟਿਊਸ਼ਨ ਸੈਂਟਰ ਖੋਲ੍ਹਣਾ ਚਾਹੁੰਦੀ ਹਾਂ, ਜੋ ਇੱਕ ਮੇਰਾ ਸੁਪਨਾ ਸੀ।" ਸੁਪਨੇ ਬੜੇ ਸਨ, ਹਾਲਾਤ ਕੱਟੜ ਸਨ, ਪਰ ਕਿਰਨ ਦਾ ਹੌਸਲਾ ਅਟੱਲ ਸੀ। ਕਿਰਨ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆ ਗਿਆ ਸੀ। ਉੱਦਮ, ਹੌਸਲੇ ਅਤੇ ਸੰਘਰਸ਼ ਦੇ ਨਾਲ-ਨਾਲ ਉਹ ਹੁਣ ਰੋਜ਼ ਕੰਪਿਊਟਰ ਸੈਂਟਰ ਵਿੱਚ ਜਾਂਦੀ ਤੇ ਸਿੱਖਦੀ। ਸਹਿਯੋਗੀ ਦੋਸਤ ਬਣ ਗਏ ਸਨ ਉਸਦੇ, ਜੋ ਉਸਦਾ ਹੌਸਲਾ ਵਧਾਉਣ ਲੱਗ ਪਏ ਸੀ। ਪਰ ਰਮਨਦੀਪ ਲਈ ਇਹ ਸਹਿਣਾ ਔਖਾ ਸੀ। ਉਸਦੇ ਮਨ ਵਿੱਚ ਇੱਕ ਰਸੋਈ ਵਾਲੀ ਨੌਕਰਾਣੀ ਦੀ ਤਸਵੀਰ ਅੱਖਾਂ ਵਿੱਚ ਆਉਂਦੀ ਸੀ, ਨਾ ਕਿ ਇੱਕ ਪੜ੍ਹੀ-ਲਿਖੀ ਦੀ। ਖੁਦਮੁਖਤਿਆਰ ਔਰਤ ਸੀ ਉਹ। ਇੱਕ ਦਿਨ ਰਮਨਦੀਪ ਨੇ ਚਲਾਕੀ ਕੀਤੀ। ਜਦ ਕਿਰਨ ਸੈਂਟਰ ਤੋਂ ਘਰ ਆਈ ਤਾਂ ਰਮਨਦੀਪ ਨੇ ਮੂੰਹ ਸਾੜ ਲਿਆ। "ਕਿੰਨੀ ਦੇਰ ਹੋ ਗਈ ਆਉਣ ਵਿੱਚ? ਮੈਂ ਤਾਂ ਰੋਟੀ ਵੀ ਨਹੀਂ ਬਣਾਈ। ਤੇਰਾ ਕੰਮ ਵੀ ਨਹੀਂ ਹੋਇਆ। ਬਹੁਤ ਆਜ਼ਾਦੀ ਮਿਲ ਗਈ ਤੈਨੂੰ।" ਕਿਰਨ ਨੇ ਅਸਥਿਰ ਆਵਾਜ਼ 'ਚ ਆਖਿਆ, "ਭਾਬੀ, ਮੈਂ ਕੋਈ ਕੰਮ ਛੱਡਿਆ ਨਹੀਂ। ਕਲਾਸ ਤੋਂ ਸਿੱਧਾ ਆਈ ਹਾਂ। ਮੈਨੂੰ ਕਿਸੇ ਸਬੂਤ ਦੀ ਲੋੜ ਨਹੀਂ।" ਰਮਨਦੀਪ ਨੇ ਕਿਹਾ, "ਸਾਡੇ ਘਰ ਦੀਆਂ ਔਰਤਾਂ ਘਰ ਤੋਂ ਬਾਹਰ ਨਹੀਂ ਘੁੰਮਦੀਆਂ, ਘਰ ਵਿੱਚ ਹੀ ਰਹਿੰਦੀਆਂ ਹਨ।" ਇਹ ਗੱਲ ਗੁਰਦੇਵ ਨੇ ਸੁਣੀ। ਉਸ ਨੇ ਆ ਕੇ ਰਮਨਦੀਪ ਨੂੰ ਕਿਹਾ, "ਕਿਰਨ ਜਿਹੇ ਬੱਚਿਆਂ ਨੂੰ ਹੌਸਲਾ ਦੇਣਾ ਚਾਹੁੰਦੀ ਏ, ਰੋਕਣਾ ਨਹੀਂ ਉਸਨੂੰ। ਇਹਦੀ ਜ਼ਿੰਦਗੀ ਨੂੰ ਨਵੀਂ ਰਾਹ ਦਿਖਾਉਣਾ ਹੈ ਹੁਣ ਮੈਂ।" ਪਰ ਰਮਨਦੀਪ ਨੇ ਗੁੱਸੇ ਵਿੱਚ ਕਹਿ ਦਿੱਤਾ, "ਫਿਰ ਇਹ ਕੰਮ ਕਰ, ਇਹਨੂੰ ਆਪਣੇ ਘਰ ਵਾਪਸ ਭੇਜ ਦੇ। ਇਹ ਮੇਰੇ ਨਾਲ ਨਹੀਂ ਇਸ ਦੀ ਬਣਦੀ ਹੁਣ।" ਕਿਰਨ ਦਾ ਦਿਲ ਟੁੱਟ ਗਿਆ ਸੀ ਇਹ ਸਭ ਕੁਝ ਸੁਣ ਕੇ। ਉਹ ਰਾਤ ਉਹ ਪਿੰਡ ਦੀ ਛੱਤ 'ਤੇ ਬੈਠੀ ਸੀ। ਹਵਾ ਠੰਡੀ ਸੀ, ਪਰ ਉਸਦਾ ਮਨ ਗਰਮ ਸੀ। ਉਸਨੇ ਆਪਣੀ ਮਾਂ ਦੀ ਗੱਲ ਨੂੰ ਯਾਦ ਕੀਤਾ, ਜੋ ਉਸਦੀ ਮਾਂ ਕਹਿੰਦੀ ਹੁੰਦੀ ਸੀ ਕਿ ਦੁਨੀਆ ਚਾਹੇ ਦੁਸ਼ਮਣ ਬਣ ਜਾਵੇ, ਪਰ ਤੂੰ ਆਪਣਾ ਮਨੋਬਲ ਕਦੇ ਨਾ ਹਾਰੀਂ। ਉਹ ਰੋਈ ਨਹੀਂ, ਸਿਰਫ਼ ਚੁੱਪ ਰਹੀ। ਚੁੱਪ ਵੀ ਕਈ ਵਾਰ ਬਹੁਤ ਕੁਝ ਬਿਆਨ ਕਰ ਜਾਂਦੀ ਹੈ। ਅਗਲੇ ਦਿਨ ਗੁਰਦੇਵ ਨੇ ਫ਼ੈਸਲਾ ਕੀਤਾ ਕਿ ਉਹ ਕਿਰਨ ਦੇ ਕੋਲ ਆਇਆ ਤੇ ਕਹਿਣ ਲੱਗਾ, "ਭੈਣੇ, ਤੂੰ ਮੇਰੇ ਲਈ ਪੂਰੀ ਦੁਨੀਆ ਵਰਗੀ ਏਂ। ਮਾਂ-ਪਿਓ ਦੇ ਜਾਣ ਤੋਂ ਬਾਅਦ ਸਭ ਕੁਝ ਮੇਰਾ ਤੂੰ ਹੀ ਏਂ। ਭਾਬੀ ਨੂੰ ਸਮਝਾਉਣਾ ਔਖਾ ਏ ਤੇਰੀ, ਪਰ ਮੈਂ ਤੇਰੇ ਨਾਲ ਹਮੇਸ਼ਾ ਖੜ੍ਹਾ ਹਾਂ। ਤੂੰ ਚਾਹੇ ਅਜੇ ਵੀ ਇੱਥੇ ਰਹਿ ਜਾਂ ਆਪਣੇ ਪਾਸ ਹੋਰ ਟਿਕਾਣਾ ਲੱਭੀਂ, ਪਰ ਪੜ੍ਹਾਈ ਨਾ ਛੱਡੀਂ।" ਕਿਰਨ ਨੇ ਥੋੜ੍ਹਾ ਸੋਚਿਆ ਤੇ ਕਿਹਾ, "ਵੀਰੇ, ਜੇ ਤੂੰ ਮੇਰੇ ਨਾਲ ਏਂ ਤਾਂ ਮੈਂ ਹਾਰ ਨਹੀਂ ਮੰਨਾਂਗੀ।" ਉਸਨੇ ਇੱਕ ਛੋਟੇ ਕੰਮ ਨਾਲ ਸ਼ੁਰੂਆਤ ਕੀਤੀ। ਪੋਸਟਰ ਬਣਾਉਣਾ, ਨੋਟਿਸ ਟਾਈਪ ਕਰਨਾ, ਇੰਟਰਨੈੱਟ 'ਤੇ ਕੰਮ ਲੱਭਣਾ। ਉਸਨੇ ਚੁੱਪਚਾਪ ਘਰ 'ਚ ਰਹਿੰਦੇ ਹੋਏ ਆਪਣਾ ਇੱਕ ਵਧੀਆ ਵਪਾਰ ਰਚਨਾ ਸ਼ੁਰੂ ਕਰ ਦਿੱਤਾ। ਇੱਕ ਮਹੀਨੇ ਵਿੱਚ ਉਸਨੇ 1500 ਰੁਪਏ ਕਮਾਏ। ਇਹ ਰਕਮ ਘੱਟ ਸੀ ਉਸ ਸਮੇਂ, ਪਰ ਉਸਦੇ ਮਨੋਬਲ ਲਈ ਇਹ ਬਹੁਤ ਵੱਡੀ ਰਕਮ ਸੀ, ਕਿਉਂਕਿ ਉਸਦੀ ਇਹ ਖੁਦ ਦੀ ਕਮਾਈ ਸੀ। ਇੱਕ ਰਾਤ ਕਿਰਨ ਨੇ ਆਪਣੀ ਮਾਂ ਦੀ ਤਸਵੀਰ ਸਾਹਮਣੇ ਚੁੱਪਚਾਪ ਬੈਠ ਕੇ ਕਿਹਾ, "ਮਾਂ, ਮੈਂ ਜਿੱਤ ਰਹੀ ਹਾਂ, ਪਰ ਹੌਲੀ-ਹੌਲੀ। ਲੋਕਾਂ ਨੇ ਮੇਰੇ ਵਿਰੁੱਧ ਬਹੁਤ ਕੁਝ ਬੋਲਿਆ ਤੇ ਬਹੁਤ ਕੁਝ ਗਲਤ ਕੀਤਾ, ਪਰ ਮੈਂ ਆਪਣੇ ਹੱਕ 'ਚ ਜਵਾਬ ਲੈ ਰਹੀ ਹਾਂ ਤੇ ਮੈਂ ਹੁਣ ਹਾਰਾਂਗੀ ਨਹੀਂ, ਆਪਣੇ ਹੱਕ ਲਈ ਜ਼ਰੂਰ ਲੜਾਂਗੀ।" ਉਸ ਦੀਆਂ ਅੱਖਾਂ 'ਚ ਅੱਥਰੂ ਆ ਗਏ ਇਹ ਸਭ ਕੁਝ ਬੋਲਦਿਆਂ ਹੋਇਆਂ, ਪਰ ਉਹ ਅੱਥਰੂ ਹਾਰ ਦੇ ਨਹੀਂ ਸੀ, ਉਸਦੀ ਜਿੱਤ ਦੇ ਸਨ। ਕਿਰਨ ਨੇ ਨਿੱਕੇ-ਨਿੱਕੇ ਕਦਮਾਂ ਨਾਲ ਇੱਕ ਵੱਡੀ ਦੁਨੀਆ ਵੱਲ ਰੁੱਖ ਕੀਤਾ, ਜਿੱਥੇ ਉਸਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਤਾਂ ਕਰਨਾ ਪਿਆ, ਪਰ ਹੌਲੀ-ਹੌਲੀ ਉਹ ਮੁਸ਼ਕਲਾਂ ਨਾਲ ਲੜਦੀ ਗਈ। ਉਹ ਕਈ ਲੋਕ ਉਸਨੂੰ ਹੌਸਲਾ ਵੀ ਦਿੰਦੇ ਅਤੇ ਕਈ ਲੋਕ ਉੱਥੇ ਉਸਦਾ ਹੌਸਲਾ ਵੀ ਤੋੜਨ ਵਾਲੇ ਮਿਲਦੇ। ਕਈ ਉਸਨੂੰ ਤਾਅਨੇ ਵੀ ਦਿੰਦੇ ਅਤੇ ਕਈ ਉਸਦਾ ਸਹਿਯੋਗ ਵੀ ਬਣਦੇ। ਉੱਥੇ ਕੁਝ ਲੋਕ ਅਜੇ ਵੀ ਉਸਦੀ ਤਰੱਕੀ ਨੂੰ ਹਜ਼ਮ ਨਹੀਂ ਸੀ ਕਰ ਪਾ ਰਹੇ ਕਿ ਇੱਕ ਗਰੀਬ ਘਰ ਦੀ ਕੁੜੀ ਕਿਵੇਂ ਇੰਨੀਆਂ ਤਰੱਕੀਆਂ ਵਿੱਚ ਜਾ ਸਕਦੀ ਹੈ। ਪਰ ਕਿਰਨ ਹੁਣ ਵੱਧ ਚੁੱਕੀ ਸੀ। ਉਸਦੀ ਸੋਚ, ਉਸਦਾ ਜਿਗਰਾ ਅਤੇ ਉਸਦੇ ਖੁਦ 'ਤੇ ਭਰੋਸੇ 'ਤੇ ਉਸਨੂੰ ਬਹੁਤ ਮਾਣ ਸੀ। ਉਸਦਾ ਹੌਸਲਾ ਦਿਨੋਂ ਦਿਨ ਵਧੀ ਜਾ ਰਿਹਾ ਸੀ। ਇੱਕ ਦਿਨ ਕੰਪਿਊਟਰ ਦੇ ਟ੍ਰੇਨਰ ਨੇ ਕਿਹਾ, "ਕਿਰਨ, ਤੂੰ ਹੁਣ ਚਾਹੇ ਤਾਂ ਇੱਥੇ ਨਵੀਆਂ ਕੁੜੀਆਂ ਨੂੰ ਸਿਖਾਉਣ ਵਿੱਚ ਲੱਗ ਸਕਦੀ ਹੈਂ। ਤੇਰੀ ਸਿੱਖਿਆ ਵੀ ਬਹੁਤ ਵਧੀਆ ਹੈ ਅਤੇ ਤੂੰ, ਮੈਨੂੰ ਲੱਗਦਾ ਹੈ ਜਿੱਥੋਂ ਤੱਕ, ਦੂਜੀਆਂ ਨਵੀਆਂ ਕੁੜੀਆਂ ਨੂੰ ਵੀ ਬਹੁਤ ਵਧੀਆ ਢੰਗ ਨਾਲ ਸਿਖਾ ਸਕਦੀ ਹੈਂ।" ਉਸਨੇ ਸੋਚਿਆ, ਮੈਂ ਤਾਂ ਕਦੇ ਸਕੂਲ ਵੀ ਪੂਰਾ ਨਹੀਂ ਕੀਤਾ, ਤਾਂ ਮੈਂ ਇੱਥੇ ਦੂਜੀਆਂ ਨਵੀਆਂ ਕੁੜੀਆਂ ਨੂੰ ਕਿਵੇਂ ਸਿਖਾਵਾਂਗੀ? ਫਿਰ ਉਸਦੇ ਅੰਦਰ ਹੌਸਲਾ ਜਾਗਿਆ, ਅੱਜ ਲੋਕ ਮੈਨੂੰ ਅਧਿਆਪਿਕਾ ਕਹਿ ਰਹੇ ਨੇ। ਉਸਨੂੰ ਸਿਖਾਉਣਾ ਸ਼ੁਰੂ ਕਰ ਦਿੱਤਾ। ਪਿੰਡ ਦੀਆਂ ਕੁੜੀਆਂ ਉੱਥੇ ਆਉਣ ਲੱਗ ਪਈਆਂ। ਉਸਨੇ ਆਪਣੇ ਹੁਨਰ ਦੇ ਨਾਲ ਹੌਲੀ-ਹੌਲੀ ਉਹਨਾਂ ਕੁੜੀਆਂ ਨੂੰ ਜੋ ਕੁਛ ਵੀ ਉਸਨੂੰ ਆਉਂਦਾ ਸੀ, ਸਭ ਕੁਛ ਸਿਖਾਇਆ ਅਤੇ ਕਿਰਨ ਨੇ ਆਪਣਾ ਇੱਕ ਨਵਾਂ ਸਨਮਾਨ ਮਹਿਸੂਸ ਕੀਤਾ। ਹੁਣ ਉਸਦੇ ਨਾਮ ਨਾਲ ਦੀਦੀ ਜਾਂ ਮੈਡਮ ਜੁੜ ਗਿਆ ਸੀ। ਰਮਨਦੀਪ ਅਜੇ ਵੀ ਅੰਦਰੋਂ ਸੜ ਰਹੀ ਸੀ, ਕਿਉਂਕਿ ਉਹ ਕਿਰਨ ਦੀ ਇਹਨਾਂ ਤਰੱਕੀਆਂ ਨੂੰ ਵੇਖ ਕੇ ਸੜੀ ਜਾ ਰਹੀ ਸੀ। ਉਸਨੂੰ ਇਹ ਹਜ਼ਮ ਨਹੀਂ ਸੀ ਹੋ ਰਿਹਾ ਕਿ ਕਿਰਨ ਇੰਨੀਆਂ ਤਰੱਕੀਆਂ ਵਿੱਚ ਇੰਨੀ ਛੇਤੀ ਕਿਵੇਂ ਜਾ ਸਕਦੀ ਹੈ। ਪਰ ਹੁਣ ਗੁਰਦੇਵ ਵੀ ਰਮਨਦੀਪ ਨੂੰ ਅੱਖ ਪਾੜ ਕੇ ਕਹਿ ਦਿੰਦਾ ਹੁੰਦਾ ਸੀ, ਉਸਨੂੰ ਅੱਗੇ ਵਧਣ ਦੇ ਅਤੇ ਜੇ ਉਸਦੇ ਰਸਤੇ ਵਿੱਚ ਰੁਕਾਵਟ ਬਣੀ ਤਾਂ ਮੇਰੇ ਤੋਂ ਬੁਰਾ ਹੋਰ ਕੋਈ ਨਹੀਂ, ਉਸਨੂੰ ਆਪਣੀ ਜ਼ਿੰਦਗੀ ਜੀ ਲੈਣ ਦੇ।
ਇਹ ਸਾਡੀ ਭੈਣ ਦਾ ਸੁਪਨਾ ਹੈ ਤੇ ਮੈਂ ਚਾਹੁੰਦਾ ਹਾਂ ਕਿ ਉਹ ਆਪਣੇ ਸੁਪਨਿਆਂ ਨੂੰ ਪੂਰਾ ਜ਼ਰੂਰ ਕਰੇ ਤੇ ਜ਼ਿੰਦਗੀ ਵਿੱਚ ਅੱਗੇ ਵਧੇ। ਰਮਨਦੀਪ ਹਾਲਾਂਕਿ ਚੁੱਪ ਰਹਿੰਦੀ, ਪਰ ਉਸਦਾ ਮੂੰਹ ਹਮੇਸ਼ਾ ਵਿੰਗਾ ਹੀ ਰਹਿੰਦਾ ਸੀ। ਕਿਰਨ ਨੇ ਇਹ ਸਵੀਕਾਰ ਕਰ ਲਿਆ ਸੀ ਕਿ ਹਰ ਕਿਸੇ ਦੀ ਪ੍ਰਸ਼ੰਸਾ ਨਹੀਂ ਮਿਲਦੀ, ਹਰ ਕੋਈ ਕਮੀਆਂ ਕੱਢਦਾ ਹੀ ਹੈ। ਪਹਿਲੀ ਵਾਰੀ 5000 ਰੁਪਏ ਕਮਾਏ, ਉਹ ਇੱਕ ਸੂਟ ਲੈ ਕੇ ਆਈ ਰਮਨਦੀਪ ਲਈ। ਉਸਨੇ ਸੋਚਿਆ, ਮੇਰੀ ਭਾਬੀ ਨੇ ਮੈਨੂੰ ਗਲਤ ਸਮਝਿਆ, ਪਰ ਮੈਂ ਉਸਦਾ ਦਿਲ ਜਿੱਤਣਾ ਚਾਹੁੰਦੀ ਹਾਂ। ਸੂਟ ਦੇਖ ਕੇ ਰਮਨਦੀਪ ਭੌਂਚੱਕ ਹੋ ਗਈ। ਕਿਰਨ ਨੇ ਮੱਥਾ ਟੇਕਿਆ ਤੇ ਕਿਹਾ, ਇਹ ਮੇਰੀ ਕਮਾਈ ਦੀ ਪਹਿਲੀ ਦਾਤ ਹੈ। ਤੁਹਾਡੀ ਮਿਹਰ ਬਿਨਾਂ ਇਹ ਮੁਸ਼ਕਲ ਨਹੀਂ ਸੀ ਹੋਣੀ। ਰਮਨਦੀਪ ਦੀ ਅੱਖ ਭਰ ਆਈ, ਪਰ ਉਸਨੇ ਆਪਣੇ ਮਨ ਦੀ ਹੰਕਾਰ ਦੀ ਕੰਧ ਅਜੇ ਵੀ ਢਾਹੀ ਨਹੀਂ। ਹੁਣ ਜਦੋਂ ਵੀ ਕਿਰਨ ਰੋਡ 'ਤੇ ਜਾਂਦੀ, ਲੋਕ ਆਖਦੇ, ਉਹ ਆ ਕੁੜੀ ਜੋ ਆਪਣੇ ਪਤੀ ਦੇ ਤਾਅਨੇ-ਮਜ਼ਾਕ ਤੋਂ ਬਿਨਾਂ ਹਾਰੀ ਨਹੀਂ, ਜੋ ਸਿੱਖੀ, ਕਮਾਈ ਤੇ ਲੋਕਾਂ ਨੂੰ ਵੀ ਸਿਖਾਉਂਦੀ ਹੈ ਤੇ ਹੋਰਨਾਂ ਕੁੜੀਆਂ ਨੂੰ ਵੀ ਪ੍ਰੇਰਿਤ ਕਰਦੀ ਹੈ ਕਿ ਅੱਗੇ ਕਿਵੇਂ ਵਧਣਾ ਹੈ। ਪਿਤਾ ਦਾ ਸਨਮਾਨ। ਇੱਕ ਵੱਡੇ ਅਧਿਆਪਕ ਨੇ ਕਿਹਾ, ਬੇਟੀ, ਤੂੰ ਪਿੰਡ ਦੀ ਮਿਸਾਲ ਬਣ ਗਈ ਏਂ। ਤੈਨੂੰ ਦੇਖ ਕੇ ਹੋਰ ਵੀ ਮਾਵਾਂ ਆਪਣੀਆਂ ਧੀਆਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਉਸਨੇ ਆਪਣਾ ਇੱਕ ਯੂਟਿਊਬ ਚੈਨਲ ਬਣਾਇਆ, ਪਿੰਡ ਦੀ ਕਿਰਨ। ਉੱਥੇ ਉਹ ਪਿੰਡ ਦੀਆਂ ਕੁੜੀਆਂ ਨੂੰ ਔਨਲਾਈਨ ਇੰਸਟੀਟਿਊਸ਼ਨ ਰਾਹੀਂ ਸਿੱਖਿਆ ਦਿੰਦੀ ਸੀ। ਚੈਨਲ ਵਧਣ ਲੱਗਾ, ਵੀਡੀਓ 'ਤੇ ਹਜ਼ਾਰਾਂ ਵਿਊ ਆਉਣ ਲੱਗੇ। ਕਿਰਨ ਹੁਣ ਇੱਕ ਨਵੀਂ ਦਿਸ਼ਾ 'ਚ ਪੈਰ ਰੱਖ ਚੁੱਕੀ ਸੀ। ਉਹ ਦਿਨ ਵੀ ਆਇਆ ਜਦ ਰਮਨਦੀਪ ਨੇ ਕਿਰਨ ਨੂੰ ਆਪਣੇ ਗਲ ਨਾਲ ਲਾ ਲਿਆ ਤੇ ਕਿਹਾ, ਮੈਨੂੰ ਮਾਫ਼ ਕਰ ਦੇ ਮੇਰੀ ਬੇਟੀ, ਮੈਂ ਤੇਰਾ ਬੁਰਾ ਨਹੀਂ ਚਾਹਿਆ, ਪਰ ਆਪਣਾ ਡਰ ਤੇ ਹੌਸਲਾ ਹਾਰ ਗਈ ਹਾਂ। ਮੈਂ ਬਸ ਇਹੀ ਚਾਹੁੰਦੀ ਸੀ ਕਿ ਤੂੰ ਕਦੇ ਅੱਗੇ ਨਾ ਵਧੇ ਤੇ ਹਮੇਸ਼ਾ ਮੇਰੇ ਨਾਲ ਇਸ ਘਰ ਵਿੱਚ ਕੰਮ-ਕਾਰ ਕਰੇ, ਪਰ ਮੇਰੀ ਸੋਚ ਹੀ ਗਲਤ ਸੀ। ਤੂੰ ਸੱਚੀ ਕਿਰਨ ਹੈ, ਚਮਕ ਵਾਲੀ। ਕਿਰਨ ਨੇ ਸਿਰਫ਼ ਅੱਖਾਂ 'ਚ ਨਮੀ ਨਾਲ ਮੁਸਕਾ ਕੇ ਕਿਹਾ, ਭਾਬੀ, ਰੋਸ਼ਨੀ ਸਦਾ ਸਾਵਧਾਨੀ ਨਾਲ ਆਉਂਦੀ ਏ, ਪਰ ਜਦ ਆਉਂਦੀ ਏ ਤਾਂ ਸਭ ਕੁਝ ਨਵਾਂ ਕਰ ਜਾਂਦੀ ਏ। ਇੱਕ ਦਿਨ ਕਿਰਨ ਰਸੋਈ ਵਿੱਚ ਸੀ। ਰਮਨਦੀਪ ਦੇ ਫ਼ੋਨ 'ਤੇ ਉਸ ਦੀ ਮਾਂ ਦੀ ਕਾਲ ਆਈ ਸੀ। ਉਸ ਦੀ ਗੱਲਬਾਤ ਜ਼ੋਰਾਂ ਨਾਲ ਹੋ ਰਹੀ ਸੀ। ਕਿਰਨ ਨੇ ਅਣਜਾਣੇ 'ਚ ਹੀ ਸੁਣ ਲਿਆ। ਮੈਂ ਕਿਰਨ ਨੂੰ ਇੱਥੇ ਝੱਲ ਰਹੀ ਹਾਂ ਮਾਤਾ ਜੀ, ਇਹ ਕਦੇ ਝੁਕਦੀ ਹੀ ਨਹੀਂ ਹੈ। ਬਹੁਤ ਕੋਸ਼ਿਸ਼ਾਂ ਕੀਤੀਆਂ ਮੈਂ, ਕਦੇ ਮੂੰਹ ਚੜ੍ਹਦੀ ਹੈ, ਪਰ ਗੁਰਦੇਵ ਨੇ ਮਜਬੂਰ ਕੀਤਾ ਸੀ ਮੈਨੂੰ ਇੱਥੇ ਰੱਖਣ ਵਾਸਤੇ ਕਿਰਨ ਨੂੰ, ਨਹੀਂ ਤਾਂ ਕਦੋਂ ਦਾ ਇਸ ਨੂੰ ਭੇਜ ਦਿੰਦੀ। ਕਿਰਨ ਦਾ ਹਿਰਦਾ ਤੰਗ ਰਹਿ ਗਿਆ। ਉਸਨੇ ਜੋ ਕਦੇ ਸੋਚਿਆ ਨਹੀਂ, ਉਹ ਉਸਨੇ ਸੁਣ ਲਿਆ।
ਇਹ ਸਭ ਗੱਲਾਂ ਸੁਣ ਕੇ ਉਹ ਪੂਰੀ ਤਰ੍ਹਾਂ ਅੰਦਰੋਂ ਟੁੱਟ ਗਈ ਸੀ। ਕਿਰਨ ਨੇ ਆਪਣੀ ਡਾਇਰੀ 'ਚ ਲਿਖਦੀ ਹੈ ਕਿ ਮੈਂ ਘਰ ਨਹੀਂ ਸੀ ਚਾਹੁੰਦੀ ਛੱਡਣਾ, ਪਰ ਉਸ ਘਰ ਨੂੰ ਬਣਾਉਣ ਦੀ ਕੋਸ਼ਿਸ਼ ਵੀ ਕਰਦੀ ਸੀ। ਇੱਥੇ ਆ ਕੇ ਵੀ ਮੈਂ ਦੂਜੀ ਵਾਰ ਪਰਾਈ ਹੋ ਗਈ, ਪਰ ਇਹ ਰਾਤ ਵੀ ਲੰਘ ਗਈ। ਅਗਲੇ ਦਿਨ ਕਿਰਨ ਨੇ ਇੱਕ ਕਸਮ ਖਾਧੀ ਕਿ ਹੁਣ ਆਪਣੇ ਪੈਰਾਂ 'ਤੇ ਖੜ੍ਹੀ ਹੋਵੇਗੀ। ਉਹ ਗੁਰਦੇਵ ਕੋਲ ਗਈ ਤੇ ਕਹਿਣ ਲੱਗੀ, ਵੀਰ ਜੀ, ਮੈਂ ਆਪਣਾ ਟਿਊਸ਼ਨ ਸੈਂਟਰ ਖੋਲ੍ਹਣਾ ਚਾਹੁੰਦੀ ਹਾਂ, ਸ਼ੁਰੂ ਵਿੱਚ 5-6 ਬੱਚਿਆਂ ਨਾਲ। ਕੀ ਤੁਸੀਂ ਮੇਰੀ ਮਦਦ ਕਰੋਗੇ ਇਸ ਵਿੱਚ? ਗੁਰਦੇਵ ਨੇ ਝੱਟ ਹੀ ਹਾਂ ਕਰ ਦਿੱਤੀ। ਉਸਨੇ ਘਰ ਦੇ ਪਿਛਲੇ ਹਿੱਸੇ ਵਿੱਚ ਇੱਕ ਕਮਰਾ ਸਾਫ਼ ਕਰਵਾਇਆ ਤੇ ਉਸ ਕਮਰੇ ਨੂੰ ਟਿਊਸ਼ਨ ਸੈਂਟਰ ਵਿੱਚ ਤਿਆਰ ਕਰਵਾ ਦਿੱਤਾ। ਕਿਰਨ ਨੇ 4 ਕੁਰਸੀਆਂ, ਇੱਕ ਮੇਜ਼ ਅਤੇ ਇੱਕ ਛੋਟੇ ਜਿਹੇ ਬੱਚਿਆਂ ਵਾਸਤੇ ਅਜਿਹਾ ਮਾਹੌਲ ਬਣਾ ਦਿੱਤਾ ਜਿੱਥੇ ਬੱਚੇ ਬੈਠ ਕੇ ਪੜ੍ਹਨ ਲੱਗ ਪੈਣ ਤੇ ਰੋਜ਼ਾਨਾ ਦੀ ਫੀਸ 10 ਰੁਪਏ ਰੱਖ ਦਿੱਤੀ। ਇਹ ਸੀ ਉਸ ਦੀ ਅਸਲ ਉਡਾਨ ਦੀ ਸ਼ੁਰੂਆਤ। ਰਮਨਦੀਪ ਨੂੰ ਇਹ ਸਭ ਕੁਝ ਚੁੱਭ ਰਿਹਾ ਸੀ ਕਿ ਕਿਰਨ ਘਰ ਦੇ ਵਿੱਚ ਹੀ ਕੰਮ ਨੂੰ ਸ਼ੁਰੂ ਕਰ ਰਹੀ ਹੈ। ਉਹ ਕਹਿੰਦੀ, ਅਜਿਹੀ ਕੀ ਤਰੱਕੀ ਆਈ ਹੈ? ਕਹਿੰਦੀ ਟਿਊਸ਼ਨ ਲਵਾਵਾਂਗੀ, ਆਪਣਾ ਕਮਰਾ ਬਣਾਵਾਂਗੀ, ਹੋਰ ਕੁਝ ਹੋਵੇ ਨਾ ਹੋਵੇ, ਪਰ ਦਿੰਦੀ ਚੈਲੰਜ ਹੀ ਸਹੀ। ਹੁਣ ਗੁਰਦੇਵ ਕਿਰਨ ਦੇ ਪੱਖ ਵਿੱਚ ਸੀ। ਉਸਦਾ ਸੁਪਨਾ, ਉਸਦੀ ਮਿਹਨਤ ਤੇ ਉਸਦਾ ਸੰਘਰਸ਼, ਸਭ ਕੁਝ ਉਸਨੂੰ ਇੱਕ ਹੋਰ ਪਾਸੇ ਲੈ ਕੇ ਜਾ ਰਿਹਾ ਸੀ। ਕਿਰਨ ਨੇ ਬਹੁਤ ਸਾਰੀਆਂ ਜ਼ਿੰਦਗੀ ਵਿੱਚ ਮੁਸ਼ਕਲਾਂ ਦਾ ਸਾਹਮਣਾ ਕੀਤਾ। ਕਿਰਨ ਹੁਣ ਵੀ ਭਰਜਾਈ ਦੀ ਆਪਣੇ ਪ੍ਰਤੀ ਨਿੰਦਾ ਤੇ ਤਾਅਨਿਆਂ ਨੂੰ ਸੁਣਦੀ ਆ ਰਹੀ ਸੀ, ਪਰ ਉਹ ਹੁਣ ਵੀ ਹਾਰੀ ਨਹੀਂ। ਕਿਰਨ ਨੇ ਆਪਣੇ ਸੁਪਨਿਆਂ ਨੂੰ ਰੁਕਣ ਨਹੀਂ ਦਿੱਤਾ। ਕਿਰਨ ਨੇ ਦਿਨ ਰਾਤ ਮਿਹਨਤ ਕੀਤੀ। ਸਵੇਰੇ ਘਰ ਦੇ ਕੰਮ ਕਰਦੀ, ਦੁਪਹਿਰ ਨੂੰ ਬੱਚਿਆਂ ਨੂੰ ਪੜ੍ਹਾਉਂਦੀ ਤੇ ਰਾਤ ਨੂੰ ਆਪਣੀ ਅਲੱਗ ਡੇ ਪਲੈਨਿੰਗ ਕਰਦੀ ਰਹਿੰਦੀ। ਉਹ ਹਰ ਵਿਦਿਆਰਥੀ ਨਾਲ ਪਿਆਰ ਤੇ ਧੀਰਜ ਨਾਲ ਪੇਸ਼ ਆਉਂਦੀ। 4 ਹਫ਼ਤਿਆਂ 'ਚ ਹੀ ਉਸਦੇ ਕੋਲ ਬਹੁਤ ਸਾਰੇ ਬੱਚਿਆਂ ਦਾ ਆਉਣਾ ਸ਼ੁਰੂ ਹੋ ਗਿਆ ਸੀ। 6 ਤੋਂ 20 ਵਿਦਿਆਰਥੀ ਹੋ ਗਏ ਸੀ। ਗੁਰਦੇਵ ਹੈਰਾਨ ਸੀ। ਉਹ ਕਹਿੰਦਾ, ਕਿਰਨ, ਮੈਨੂੰ ਤੂੰ ਹਮੇਸ਼ਾ ਹੀ ਹੋਰਾਂ ਤੋਂ ਵੱਖਰੀ ਲੱਗਦੀ ਸੀ, ਪਰ ਤੂੰ ਇੰਨੀ ਜਲਦੀ ਚਮਕੇਂਗੀ, ਮੈਂ ਇਹ ਕਦੇ ਨਹੀਂ ਸੀ ਸੋਚਿਆ। ਕਿਰਨ ਹੱਸ ਕੇ ਕਹਿੰਦੀ, ਵੀਰੇ, ਮੈਨੂੰ ਆਪਣੇ ਹੌਸਲੇ ਤੇ ਆਪਣੇ ਰੱਬ 'ਤੇ ਭਰੋਸਾ ਸੀ। ਰਮਨਦੀਪ ਦੀ ਰੂਹ ਹੁਣ ਵਧਣ ਲੱਗ ਪਈ ਸੀ। ਉਸ ਨੂੰ ਸਾੜਾ ਕਿਰਨ ਤੋਂ ਜ਼ਿਆਦਾ ਆਉਣ ਲੱਗ ਪਿਆ ਸੀ। ਕਿਰਨ ਦੀ ਮਾਨਤਾ ਤੇ ਕਦਰ ਉਸਦੇ ਮੁਹੱਲੇ ਵਿੱਚ ਵੱਧਦੀ ਜਾ ਰਹੀ ਸੀ, ਜਿੱਥੇ ਕੱਲ੍ਹ ਤੱਕ ਉਹ ਭੈਣ ਜੀ ਜਾਂ ਮੈਡਮ ਕਿਰਨ ਬਣ ਗਈ ਸੀ। ਉਸਨੇ ਗੁਰਦੇਵ ਨੂੰ ਕਈ ਵਾਰ ਕਿਹਾ, ਹਰ ਵਾਰ ਕਿਰਨ ਹੀ ਕਿਰਨ ਕਿਉਂ, ਮੈਂ ਵੀ ਘਰ ਚਲਾ ਰਹੀ ਹਾਂ।
ਪਰ ਗੁਰਦੇਵ ਨੇ ਹੁਣ ਰਮਨਦੀਪ ਨੂੰ ਸ਼ਾਂਤ ਰਹਿਣ ਦੀ ਸਲਾਹ ਦਿੱਤੀ। "ਰਮਨ, ਉਹ ਆਪਣੀ ਮਿਹਨਤ ਨਾਲ ਉੱਪਰ ਆਈ ਏ ਤੇ ਮੈਂ ਨਹੀਂ ਚਾਹੁੰਦਾ ਕਿ ਤੂੰ ਉਸਦੇ ਰਸਤੇ ਵਿੱਚ ਆਵੇਂ। ਤੇਰੀ ਈਰਖਾ ਨਾਲ ਉਸਨੂੰ ਇਸ ਲੜਾਈ ਤੋਂ ਹੋਰ ਮੁਸ਼ਕਲਾਂ ਨਾ ਮਿਲਣ ਤਾਂ ਸਹੀ ਏ।" ਇਹ ਸੁਣ ਕੇ ਰਮਨਦੀਪ ਦੇ ਚਿਹਰੇ ਉੱਤੇ ਤਿੱਖੀ ਤਕਲੀਫ਼ ਆ ਗਈ। ਇੱਕ ਦਿਨ ਪਿੰਡ ਦੇ ਸਕੂਲ ਤੋਂ ਕਾਲ ਆਈ। ਪ੍ਰਿੰਸੀਪਲ ਨੇ ਕਿਹਾ, "ਮੈਡਮ ਕਿਰਨ, ਤੁਸੀਂ ਜੋ ਟਿਊਸ਼ਨ ਚਲਾ ਰਹੇ ਹੋ, ਉਸ ਦਾ ਪ੍ਰਭਾਵ ਬੱਚਿਆਂ ਦੇ ਅਕੈਡਮਿਕ ਪ੍ਰੋਗਰੈਸ 'ਤੇ ਪੈ ਰਿਹਾ ਹੈ। ਤੁਸੀਂ ਸਕੂਲ ਵਿੱਚ ਅਧਿਆਪਿਕਾ ਵਜੋਂ ਇੱਥੇ ਲੱਗ ਸਕਦੇ ਹੋ।" ਇਹ ਉਹੀ ਦਿਨ ਸੀ ਜਿਸਦੀ ਉਹ ਅਰਜ਼ ਕਰ ਰਹੀ ਸੀ। ਉਸਨੇ ਗੁਰਦੇਵ ਨੂੰ ਦੱਸਿਆ। ਗੁਰਦੇਵ ਬਹੁਤ ਖੁਸ਼ ਹੋਇਆ ਆਪਣੀ ਭੈਣ ਦੀ ਇਸ ਤਰੱਕੀ ਨੂੰ ਦੇਖ ਕੇ। ਪਰ ਰਮਨਦੀਪ ਠੰਡੇ ਸੁਰ ਵਿੱਚ ਕਹਿਣ ਲੱਗ ਪਈ, "ਹੁਣ ਸਾਡਾ ਘਰ ਵੀ ਬੇਗਾਨਾ ਹੋ ਜਾਵੇਗਾ, ਉਹ ਇੱਥੋਂ ਚਲੀ ਜਾਵੇਗੀ।" ਪਰ ਕਿਰਨ ਨੇ ਨਰਮੀ ਨਾਲ ਕਿਹਾ, "ਨਹੀਂ ਭਾਬੀ, ਮੈਂ ਕਦੇ ਵੀ ਤੁਹਾਡਾ ਘਰ ਨਹੀਂ ਛੱਡਾਂਗੀ। ਮੈਂ ਤਾਂ ਸਿਰਫ਼ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦੀ ਸੀ।" ਰਮਨਦੀਪ ਨੇ ਕੁਝ ਨਹੀਂ ਕਿਹਾ, ਪਰ ਉਸਦੇ ਮਨ ਵਿੱਚ ਹੌਲੀ-ਹੌਲੀ ਕੁਝ ਬਦਲਣ ਲੱਗ ਪਿਆ ਸੀ। ਕਿਰਨ ਨੇ ਸਕੂਲ ਵਿੱਚ ਆਪਣੀ ਨੌਕਰੀ ਦਾ ਪਹਿਲਾ ਦਿਨ ਸ਼ੁਰੂ ਕੀਤਾ। ਜਦ ਉਹ ਕਲਾਸ 'ਚ ਦਾਖ਼ਲ ਹੋਈ ਤਾਂ ਬੱਚਿਆਂ ਨੇ ਖੜ੍ਹੇ ਹੋ ਕੇ ਕਿਹਾ, "ਗੁੱਡ ਮਾਰਨਿੰਗ ਮੈਮ" ਤੇ ਉਸਦਾ ਸਵਾਗਤ ਕੀਤਾ। ਉਸਦੇ ਮਨ ਵਿੱਚ ਇੱਕ ਅਲੱਗ ਹੀ ਸੰਤੁਸ਼ਟੀ ਮਿਲੀ। ਇਹ ਉਹੀ ਮਨੁੱਖ ਸੀ ਜਿਸਨੂੰ ਕਦੇ ਘਰ 'ਚ ਨਲਾਇਕ ਕਿਹਾ ਜਾਂਦਾ ਸੀ ਤੇ ਅੱਜ ਬੱਚੇ ਉਸਨੂੰ ਇੰਨੀ ਇੱਜ਼ਤ ਦੇ ਰਹੇ ਸਨ। ਗੁਰਦੇਵ ਨੇ ਸ਼ਾਮ ਨੂੰ ਕਿਰਨ ਲਈ ਰੱਬ ਅੱਗੇ ਅਰਦਾਸ ਕੀਤੀ। ਉਹ ਕਹਿ ਰਿਹਾ ਸੀ, "ਹੇ ਵਾਹਿਗੁਰੂ, ਜਿਸ ਭੈਣ ਲਈ ਮੈਂ ਹਮੇਸ਼ਾ ਪਰੇਸ਼ਾਨ ਰਹਿੰਦਾ ਸੀ, ਅੱਜ ਉਹੀ ਭੈਣ ਮੈਨੂੰ ਮਾਣ ਮਹਿਸੂਸ ਕਰਵਾ ਰਹੀ ਹੈ ਤੇ ਉਸਨੂੰ ਜਿੰਨਾ ਹੋ ਸਕੇ ਤਰੱਕੀਆਂ ਵਿੱਚ ਬਖਸ਼ੀਂ।" ਉਸਨੇ ਕਿਰਨ ਦੇ ਲਈ ਇੱਕ ਨਵਾਂ ਡੈਸਕ, ਕੁਰਸੀ ਤੇ ਲੈਪਟਾਪ ਵੀ ਲਿਆਂਦਾ। ਕਿਰਨ ਨੇ ਹੌਲੀ-ਹੌਲੀ ਆਪਣੀ ਜ਼ਿੰਦਗੀ ਵਿੱਚ ਨਵਾਂ ਅਧਿਆਇ ਲਿਖਣਾ ਸ਼ੁਰੂ ਕਰ ਦਿੱਤਾ। ਪਰ ਰਮਨਦੀਪ ਦੀਆਂ ਅੱਖਾਂ ਵਿੱਚ ਹਜੇ ਵੀ ਠੰਢ ਸੀ। ਇੱਕ ਦਿਨ ਰਮਨਦੀਪ ਦੇ ਪੁੱਤ ਨੂੰ ਸਕੂਲ 'ਚ ਪੇਪਰਾਂ 'ਚੋਂ ਬਹੁਤ ਘੱਟ ਨੰਬਰ ਮਿਲੇ। ਉਹ ਬਹੁਤ ਪਰੇਸ਼ਾਨ ਸੀ। ਉਸ ਦੇ ਮਾਸਟਰਾਂ ਨੇ ਕਿਹਾ, "ਤੁਸੀਂ ਇਸਨੂੰ ਕਿਰਨ ਮੈਡਮ ਕੋਲ ਭੇਜੋ, ਉਹ ਬੱਚਿਆਂ ਨਾਲ ਬਹੁਤ ਚੰਗਾ ਵਿਵਹਾਰ ਕਰਦੀ ਹੈ ਤੇ ਵਧੀਆ ਬੱਚਿਆਂ ਨੂੰ ਪੜ੍ਹਾਉਂਦੇ ਹਨ। ਉਹ ਇਸਨੂੰ ਵੀ ਜ਼ਰੂਰ ਪੜ੍ਹਾਉਣਗੇ।" ਇਹ ਸੁਣ ਕੇ ਰਮਨਦੀਪ ਦੀਆਂ ਨਜ਼ਰਾਂ ਹੇਠਾਂ ਹੋ ਗਈਆਂ। ਰਮਨਦੀਪ ਨੇ ਨੱਕ ਚੜ੍ਹਾ ਕੇ ਕਿਰਨ ਵੱਲ ਵੇਖਿਆ, ਪਰ ਮਨ ਦੇ ਅੰਦਰੋਂ ਹੌਲੀ-ਹੌਲੀ ਕੁਝ ਪਿਘਲ ਰਿਹਾ ਸੀ। ਉਹ ਕਿਰਨ ਦੇ ਪਾਸ ਗਈ ਤੇ ਕਿਹਾ, "ਜੇ ਤੈਨੂੰ ਕੋਈ ਤਕਲੀਫ਼ ਨਾ ਹੋਵੇ ਤਾਂ ਮੈਂ ਮਨਪ੍ਰੀਤ ਨੂੰ ਆਪਣੇ ਕੋਲ ਬਿਠਾ ਲੈ ਤੇ ਇੱਥੇ ਉਸਨੂੰ ਪੜ੍ਹਾਇਆ ਕਰ।" ਕਿਰਨ ਦੇ ਮੱਥੇ 'ਤੇ ਹੌਲੀ ਜਿਹੀ ਮੁਸਕਾਨ ਆ ਗਈ ਤੇ ਕਿਹਾ, "ਭੈਣ ਜੀ, ਇਹ ਤਾਂ ਮੇਰਾ ਫ਼ਰਜ਼ ਹੈ। ਮਨਪ੍ਰੀਤ ਸਾਡੇ ਘਰ ਦਾ ਲਾਲ ਹੈ।" ਇਹ ਪਹਿਲੀ ਵਾਰ ਸੀ ਜਦ ਰਮਨਦੀਪ ਦੇ ਚਿਹਰੇ 'ਤੇ ਸ਼ਰਮ ਦੀ ਚਮਕ ਆਈ।
ਉਸ ਨੂੰ ਮਹਿਸੂਸ ਹੋਇਆ ਕਿ ਜਿਸ ਨੂੰ ਉਹ ਹਮੇਸ਼ਾ ਛੋਟਾ ਸਮਝਦੀ ਸੀ, ਉਹ ਅਸਲ ਵਿੱਚ ਘਰ ਦੀ ਅਸਲੀ ਰੌਣਕ ਸੀ। ਕੁਝ ਦਿਨਾਂ ਬਾਅਦ ਮਾਂ ਦੀ ਪਹਿਲੀ ਬਰਸੀ ਆਈ। ਕਿਰਨ ਤੇ ਗੁਰਦੇਵ ਨੇ ਮਿਲ ਕੇ ਘਰ ਵਿੱਚ ਸੇਵਾ ਕਰਵਾਈ। ਰਮਨਦੀਪ ਨੇ ਵੀ ਪਹਿਲੀ ਵਾਰ ਆਪਣੀ ਇੱਛਾ ਨਾਲ ਕਿਰਨ ਦੀ ਮਦਦ ਕੀਤੀ ਤੇ ਹੱਥ ਵਟਾਇਆ। ਰਿਸ਼ਤੇਦਾਰ ਆਏ, ਜਿਨ੍ਹਾਂ ਨੇ ਕਿਰਨ ਨੂੰ ਦੇਖ ਕੇ ਕਿਹਾ, "ਇਹ ਤਾਂ ਹੁਣ ਘਰ ਦੀ ਰੌਣਕ ਬਣ ਚੁੱਕੀ ਹੈ।" ਗੁਰਦੇਵ ਦੀਆਂ ਅੱਖਾਂ ਵਿੱਚ ਹੌਲੀ-ਹੌਲੀ ਪਾਣੀ ਆ ਗਿਆ। ਸੇਵਾ ਅਤੇ ਮਗਰੋਂ ਰਾਤ ਨੂੰ ਕਿਰਨ ਛੱਤ 'ਤੇ ਬੈਠੀ ਆਰਾਮ ਕਰ ਰਹੀ ਸੀ। ਆਸਮਾਨ ਵਿੱਚ ਚੰਨ ਦੀ ਚਾਂਦਨੀ। ਉਸਨੇ ਆਪਣੇ ਪਿਤਾ ਨੂੰ ਯਾਦ ਕਰਦਿਆਂ ਕਿਹਾ, "ਪਿਤਾ ਜੀ, ਤੁਸੀਂ ਤਾਂ ਸਾਡਾ ਸਾਥ ਛੱਡ ਗਏ, ਪਰ ਮੈਂ ਤੁਹਾਡੀ ਲਾਜ ਰੱਖੀ।" ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਅੱਥਰੂ ਸੀ, ਪਰ ਚੁੱਪ ਵੀ ਸੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ।